ਜੀ।
ਤੇ ਇਹ ਗਲੀਆਂ ਸਟਾਰਟਿੰਗ ਤੋਂ ਪੱਟੀਆਂ ਗਈਆਂ, ਜਦੋਂ ਪੱਟੀਆਂ ਆਪਣੇ ਇੱਥੋਂ ਸ਼ੁਰੂ ਕੀਤੀਆਂ ਸੀ ਪੱਟਣੀਆਂ।
ਸ਼ੁਰੂਆਤ ਇੱਥੋਂ ਆਪਣੀ ਹੋਈ ਹੈ।
ਹਾਂ, ਤੇ ਪਰ ਹਜੇ ਤੱਕ ਉਸ ਤੋਂ ਪੱਟ ਕੇ ਛੱਡਤੀਆਂ, ਕੋਈ ਸੁਣਵਾਈ ਨਹੀਂ ਹੋਈ ਇਹਦੀ।
ਕੰਮ ਜੀ। ਜੀ।
ਸਾਰੀਆਂ ਗਲੀਆਂ ਕੱਚੀਆਂ ਪਈਆਂ।
ਸੀਵਰੇਜ ਵਗੈਰਾ ਪਿਆ ਜੀ ਸਾਰਾ?
ਸੀਵਰੇਜ ਅੱਧਾ ਕੁ ਪਿਆ, ਅੱਧਾ ਕੁ ਨਹੀਂ ਪਿਆ ਗਾ ਜੀ।
ਨਹੀਂ ਪਿਆ।
ਹੂੰ।
ਉਸ ਤੋਂ ਬਾਅਦ ਇਹਦੀ ਸੁਣਵਾਈ ਨਹੀਂ ਹੋਈ?
ਨਹੀਂ ਸੁਣਵਾਈ ਹੋਈ।
ਕਿੰਨੀ ਕੁ ਦਿੱਕਤ ਆਉਂਦੀ ਹੈ ਮੀਂਹ ਮੀਂਹ ਜਦੋਂ ਆ ਜਾਂਦਾ ਹੈ?
ਦਿੱਕਤ ਤਾਂ ਭਰਾਵਾ ਸਾਰਿਆਂ ਨੂੰ ਹੀ ਆਉਂਦੀ ਆ। ਹੁਣ ਇੱਥੇ ਟੋਏ ਏਡੇ ਏਡੇ ਬਣੇ ਪਏ ਆ, ਹੁਣ ਹੋ ਤੱਕ ਵੇਲਾ ਵੀ ਸਾਰੇ ਬੁਰਾ ਹਾਲ ਹੀ ਹੈ, ਕੋਈ ਸੁਣ ਨਹੀਂ ਆਉਂਦਾ ਤੱਕ ਦਾ ਕਿ ਪਾਣੀ ਵੀ ਸੜਕਾਂ ਨਹੀਂ ਆਉਂਦਾ ਕੋਈ।
ਦਿੱਕਤ ਤਾਂ ਬਾਈ ਜੀ ਇੰਨੀ ਕੁ ਆਈ ਜਾਂਦੀ ਹੈ ਨਾ, ਆਹ ਰੋਡ ਨਾ ਭਰਿਆ ਚੱਲਦਾ ਹੁੰਦਾ ਸੀਗਾ।
ਜੀ ਜੀ।
ਪਿੰਡਾਂ ਇੰਨੀ ਸਮੱਸਿਆ ਹੋਈ ਪਈ ਆ, ਰੋਡ ਸਾਰਾ ਜਿਹਨੂੰ ਸੀਵਰੇਜ ਸੀਵਰੇਜ ਪੱਟਿਆ ਉਹਨਾਂ ਦੂਰੀ ਵਾਰ ਪੱਟ ਕੇ ਫਿਰ ਪਾਇਆ।
ਜੀ।
ਇੰਜੀਨੀਅਰ ਪਤਾ ਨਹੀਂ ਕਿਹੋ ਜਿਹੇ ਲਿਆਂਦੇ, ਕਿਹੋ ਜਿਹੇ ਠੇਕੇਦਾਰ ਨੇ, ਵੀ ਇਹ ਜਮਾਂ ਹੀ ਨਾ ਤੈਅ ਨਾ ਕੀਤੀ ਪਈ ਆ।
ਜੀ।
ਨਾ ਕੋਈ ਹਰੇਕ ਪਾਰਟੀ ਵਾਲਾ ਹਾਂਜੀ ਬਣਾਉਂਦਾ ਬਣਾਉਂਦਾ, ਪਰ ਜਿਨ੍ਹਾਂ ਦਾ ਕੰਮ ਉਹ ਨਹੀਂ ਸੁਣਦੇ ਪਏ, ਜ਼ੋਰ ਕੀਤੇ ਪਾਓ। ਚਲੋ ਚਾਰ ਸਾਲ ਹੋ ਗਏ ਇਹਨੂੰ ਪੱਟੇ ਹੋਏ ਨੂੰ।
ਠੀਕ ਹੈ।
ਕੰਮ ਸ਼ੁਰੂ ਇੱਥੋਂ ਕਿਤੇ, ਇੱਟਾਂ ਇੱਥੋਂ ਟਾਇਲਾਂ ਚਕਾਤੀਆਂ, ਸਾਰਾ ਕੁਝ ਇੱਥੋਂ ਬੰਨਾ, ਇੱਥੋਂ ਜਾ ਕੇ ਪਿੱਛੋਂ ਸਾਰਾ ਕੁਝ ਬਣਾਤਾ ਪਿੱਠੇ ਬੈਕ ਬੈਕ ਸਾਈਡ।
ਜੀ। ਜੀ।
ਕੁਲਤਾਰ ਸਿੰਘ ਸੰਧਵਾਂ ਨੇ ਆਪ ਚੁਕਾਈਆਂ ਇੱਥੇ, ਜਿੱਦੇ ਇਲੈਕਸ਼ਨ ਲੜਨ ਆਇਆ ਸੀ ਨਾ, ਤੇ ਇਹਨੇ ਆਪ ਕੁਲਤਾਰ ਸਿੰਘ ਨੇ ਇੱਥੇ ਜਦੋਂ ਆਇਆ ਇੱਥੇ ਉਦੋਂ ਇਲੈਕਸ਼ਨਾਂ ਵੇਰੇ ਉਹ ਉੱਥੋਂ ਚੁਕਵਾਈਆਂ ਚੁਣ ਤੋਂ, ਉਹਨੇ ਆਪ ਚੈੱਕ ਕਰਕੇ ਵੀ ਇੱਟ ਆਈ ਆ ਮਾੜੀ, ਇਹਨੂੰ ਦੁਬਾਰਾ ਭੇਜੋ।
ਇੱਧਰ।
ਬਸ ਇਹੋ ਜਿਹੀ ਗਈ, ਅੱਜ ਤੱਕ ਨਹੀਂ ਪਹੁੰਚੀ ਮੁੜੀ ਗਈ।
ਜੀ। ਠੀਕ ਠੀਕ।
ਹਾਂ, ਅੱਜ ਤੱਕ ਨਹੀਂ ਹਜੇ ਤੱਕ ਕੋਈ ਵੀ ਟੈਲ ਆਈਗੀ, ਕੋਈ ਬੰਦਾ ਨਹੀਂ ਆਇਆ ਉਹ ਤੋਂ ਬਾਅਦ।
ਜੀ ਜੀ। ਦੋਸਤੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ।